ਬੀਤੇ ਦਿਨੀ ਫਿਰੋਜ਼ਪੁਰ ਦੇ ਮੋਚੀ ਬਾਜ਼ਾਰ ਵਿੱਚ R S S ਆਗੂ ਦੇ ਪੋਤੇ ਨਵੀਨ ਅਰੋੜਾ ਦੇ ਹੋਏ ਕਤਲਕਾਂਡ ਵਿੱਚ ਨਿਤ ਨਵੇਂ ਖੁਲਾਸੇ ਜਗ ਜ਼ਾਹਰ ਹੋ ਰਹੇ ਨੇ। ਭਾਵੇਂ ਪੁਲਿਸ ਨੇ ਹੱਤਿਆਕਾਂਡ ਦੀ ਯੋਜਨਾਬੰਦੀ ਕਰਨ ਵਾਲੇ ਜਤਿਨ ਕਾਲੀ, ਕਨਵ ਤੇ ਹਰਸ਼ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ, ਪਰ ਮਾਮਲੇ ਦੀ ਵੱਖ-ਵੱਖ ਪੱਖਾਂ ਤੋਂ ਜਾਂਚ ਕਰ ਰਹੀ ਪੁਲਿਸ ਦੀ ਪੈੜ ਹੁਣ ਲੁਧਿਆਣਾ ਦੀ ਭਾਵਨਾ ਨਾਮ ਦੀ ਇੱਕ ਔਰਤ ਤੱਕ ਜਾ ਪਹੁੰਚੀ ਹੈ। ਮਾਮਲੇ ਵਿੱਚ ਪੂਰੀ ਬਰੀਕੀ ਨਾਲ ਜਾਂਚ ਕਰ ਰਹੀ ਪੁਲਿਸ ਨੂੰ ਇਹ ਪਤਾ ਲੱਗਿਆ ਹੈ ਕਿ ਗੋਲੀਆਂ ਚਲਾਉਣ ਵਾਲਾ ਕੋਈ ਨਛੱਤਰ ਨਾਮ ਦਾ ਵਿਅਕਤੀ ਸੀ ਅਤੇ ਉਹ ਵਾਰਦਾਤ ਮਗਰੋਂ ਭਾਵਨਾ ਕੋਲ ਹੀ ਰੁਕਿਆ ਸੀ, ਜਿਸ ਤੇ ਪੁਲਿਸ ਨੇ ਭਾਵਨਾ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਮੁਤਾਬਕ ਭਾਵਨਾ ਤੋਂ ਪੁੱਛਗਿੱਛ ਮਗਰੋਂ ਜਲਦ ਹੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਉਹਨੇ ਮਾਰਨ ਵਾਲੇ ਨੇ ਇਹ ਤਾਂ ਸੋਚਿਆ ਨਹੀਂ ਮਗਰੋਂ ਫੈਮਿਲੀ ਕੀ ਕਰੂਗੀ।
ਡਾਕਟਰ ਸ਼੍ਰੀ ਰਾਮੇਸ਼ਵਰ ਆਨੰਦ ਮੁੱਖ ਸੰਰਕਸ਼ਕ ਨੇ ਭਾਰਤ ਵਿਕਾਸ ਪਰਿਸ਼ਦ।
ਬਾਪ ਦੇ ਕੰਧਿਆਂ 'ਤੇ ਬੇਟਾ ਜਾਵੇ ਤਾਂ ਪਿਓ ਨੂੰ ਭਾਰ ਵੀ ਨਾ ਮਹਿਸੂਸ ਹੋਵੇ। ਉਹ ਸਮੇਂ ਹੀ ਇਹਨਾਂ ਦੇ ਮੋਢੇ ਮਜ਼ਬੂਤ ਨੇ, ਪਰ ਉਹਨੂੰ ਭੁਲੇਖਾ ਸੀ।
ਉਹ ਇੱਕ ਲੋਕਾਂ ਦੇ ਲਈ, ਇੱਕ ਪੰਜਾਬ ਦੇ ਲਈ ਇੱਕ ਇਹ ਜਿਹੜੇ ਗੁੰਡਾ ਅਨਸਰ ਹੈ, ਉਹਨਾਂ ਦੇ ਤਾਬੂਤ ਦਾ ਕਿੱਲ ਬਣਨ ਦਾ ਕੰਮ ਕਰੇ। ਮੈਂ ਇਹ ਬੇਨਤੀਆਂ ਨਾਲ ਬਹੁਤ ਬਹੁਤ ਧੰਨਵਾਦੀ ਹਾਂ।
शहर में एक चिराग का ना रहा। ਇਹ ਚਿਰਾਗ ਦਾ ਕੰਮ ਕਰਦੇ ਸੀ ਨਵੀਨ ਜੀ। ਦੁਨੀਆ ਨੂੰ ਬਹੁਤ ਅੱਛੀਆਂ ਜਿਹੜੀਆਂ ਉਹ ਸੇਧ ਦਿੰਦੇ ਸੀ ਆਪਣੀ ਵੀਡੀਓ ਦੇ ਰਾਹੀਂ।
ਬੀਤੇ ਦਿਨੀ ਫਿਰੋਜ਼ਪੁਰ ਦੇ ਮੋਚੀ ਬਾਜ਼ਾਰ ਵਿੱਚ R S S ਆਗੂ ਦੇ ਪੋਤੇ ਨਵੀਨ ਅਰੋੜਾ ਦੇ ਹੋਏ ਕਤਲਕਾਂਡ ਵਿੱਚ ਨਿਤ ਨਵੇਂ ਖੁਲਾਸੇ ਜਗ ਜ਼ਾਹਰ ਹੋ ਰਹੇ ਨੇ। ਭਾਵੇਂ ਪੁਲਿਸ ਨੇ ਹੱਤਿਆਕਾਂਡ ਦੀ ਯੋਜਨਾਬੰਦੀ ਕਰਨ ਵਾਲੇ ਜਤਿਨ ਕਾਲੀ, ਕਨਵ ਤੇ ਹਰਸ਼ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ, ਪਰ ਮਾਮਲੇ ਦੀ ਵੱਖ-ਵੱਖ ਪੱਖਾਂ ਤੋਂ ਜਾਂਚ ਕਰ ਰਹੀ ਪੁਲਿਸ ਦੀ ਪੈੜ ਹੁਣ ਲੁਧਿਆਣਾ ਦੀ ਭਾਵਨਾ ਨਾਮ ਦੀ ਇੱਕ ਔਰਤ ਤੱਕ ਜਾ ਪਹੁੰਚੀ ਹੈ। ਮਾਮਲੇ ਵਿੱਚ ਪੂਰੀ ਬਰੀਕੀ ਨਾਲ ਜਾਂਚ ਕਰ ਰਹੀ ਪੁਲਿਸ ਨੂੰ ਇਹ ਪਤਾ ਲੱਗਿਆ ਹੈ ਕਿ ਗੋਲੀਆਂ ਚਲਾਉਣ ਵਾਲਾ ਕੋਈ ਨਛੱਤਰ ਨਾਮ ਦਾ ਵਿਅਕਤੀ ਸੀ ਅਤੇ ਉਹ ਵਾਰਦਾਤ ਮਗਰੋਂ ਭਾਵਨਾ ਕੋਲ ਹੀ ਰੁਕਿਆ ਸੀ, ਜਿਸ ਤੇ ਪੁਲਿਸ ਨੇ ਭਾਵਨਾ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਮੁਤਾਬਕ ਭਾਵਨਾ ਤੋਂ ਪੁੱਛਗਿੱਛ ਮਗਰੋਂ ਜਲਦ ਹੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਉਹਨੇ ਮਾਰਨ ਵਾਲੇ ਨੇ ਇਹ ਤਾਂ ਸੋਚਿਆ ਨਹੀਂ ਮਗਰੋਂ ਫੈਮਿਲੀ ਕੀ ਕਰੂਗੀ।
ਡਾਕਟਰ ਸ਼੍ਰੀ ਰਾਮੇਸ਼ਵਰ ਆਨੰਦ ਮੁੱਖ ਸੰਰਕਸ਼ਕ ਨੇ ਭਾਰਤ ਵਿਕਾਸ ਪਰਿਸ਼ਦ।
ਬਾਪ ਦੇ ਕੰਧਿਆਂ 'ਤੇ ਬੇਟਾ ਜਾਵੇ, ਉਹਨੂੰ ਭਾਰ ਵੀ ਨਾ ਮਹਿਸੂਸ ਹੋਇਆ। ਉਹ ਸਮੇਂ ਹੀ ਇਹਨਾਂ ਦੇ ਮੋਢੇ ਮਜ਼ਬੂਤ ਨੇ, ਪਰ ਉਹਨੂੰ ਭੁਲੇਖਾ ਸੀ।
ਉਹ ਇੱਕ ਲੋਕਾਂ ਦੇ ਲਈ, ਇੱਕ ਪੰਜਾਬ ਦੇ ਲਈ ਇੱਕ ਇਹ ਜਿਹੜੇ ਗੁੰਡਾ ਅਨਸਰ ਹੈ, ਉਹਨਾਂ ਦੇ ਤਾਬੂਤ ਦਾ ਕਿੱਲ ਬਣਨ ਦਾ ਕੰਮ ਕਰੇ। ਮੈਂ ਇਹ ਬੇਨਤੀਆਂ ਨਾਲ ਬਹੁਤ ਬਹੁਤ ਧੰਨਵਾਦੀ ਹਾਂ।
शहर में एक चिराग का ना रहा। ਇਹ ਚਿਰਾਗ ਦਾ ਕੰਮ ਕਰਦੇ ਸੀ ਨਵੀਨ ਜੀ। ਦੁਨੀਆ ਨੂੰ ਬਹੁਤ ਅੱਛੀਆਂ ਜਿਹੜੀਆਂ ਉਹ ਸੇਧ ਦਿੰਦੇ ਸੀ ਆਪਣੀ ਵੀਡੀਓ ਦੇ ਰਾਹੀਂ।